ਮੈਂ ਧੰਨ ਹੈ ਉਸ ਮਾਂ ਦੇ ਜਿਹਨੇ ਲਾਲ ਜੰਮਿਆ, ਉਹਨੂੰ ਤਰਬੀਅਤ ਦਿੱਤੀ ਐਸੀ ਕਿ ਅੱਜ ਉਸ ਮੁਕਾਮ ਤੇ ਪਹੁੰਚਿਆ। ਐਨੀ ਦੁਨੀਆ ਇਕੱਤਰਿਤ ਹੋਈ ਹੈ, ਕੋਈ ਚਾਰ ਬੰਦੇ ਕਿਸੇ ਦੇ ਪਿੱਛੇ ਨਹੀਂ ਜਾਂਦੇ। ਇੰਨਾ ਇਕੱਠ ਹੋਣਾ ਇਹ ਮਾਂ-ਬਾਪ ਦੀ ਕਮਾਈ ਹੁੰਦੀ ਹੈ, ਉਸ ਸ਼ਖਸ ਦੀ ਕਮਾਈ ਹੁੰਦੀ ਹੈ ਜਿਹਨੇ ਇਹ ਨੇਕੀ, ਇਹ ਮੇਲ ਮਿਲਾਪ, ਸ਼ਿੱਦਤ ਔਰ ਖਲੂਸ ਕਮਾਇਆ ਹੈ। ਔਰ ਮੈਂ ਸਦਕੇ ਜਾਵਾਂ ਇਹਨਾਂ ਨੌਜਵਾਨ ਦੋਸਤਾਂ ਦੇ, ਗਰੇਵਾਲ ਸਾਹਿਬ, ਕੁਲਵਿੰਦਰ ਬਿੱਲਾ, ਜਿਹੜੇ ਜਿਸ ਦਿਨ ਇਹ ਐਕਸੀਡੈਂਟ ਹੋਇਆ ਹੈ, ਉਸ ਦਿਨ ਤੋਂ ਲੈ ਕੇ ਉਸ ਨੂੰ ਅੰਦਰ ਲਿਜਾਣ ਤੱਕ, ਅੰਤਮ ਯਾਤਰਾ ਤੋਰਨ ਤੱਕ ਇਹ ਸ਼ਖਸ ਉੱਥੇ ਸੀ, ਬਿੱਲਾ ਉੱਥੇ ਸੀ ਔਰ ਬੋਤਲਾਂ ਚੱਕ ਰਹੇ ਸੀ। ਜਿਹੜੇ ਲੋਕ, ਸੰਗਤ ਸਾਰੀ ਚਲੀ ਗਈ ਸੀ, ਖਾਲੀ ਬੋਤਲਾਂ ਜਿੱਥੇ ਸੰਸਕਾਰ ਕੀਤਾ ਗਿਆ ਸੀਗਾ, ਉਹਨਾਂ ਦੀਆਂ ਖਾਲੀਆਂ ਬੋਤਲਾਂ ਚੱਕ ਚੱਕ ਕੇ ਸਾਫ਼ ਸਫਾਈ ਕਰਕੇ ਫੇਰ ਨਿਕਲੇ। ਜਵੰਦਾ ਜੀ ਕੋਲੇ, rajvir jawanda ਜੀ ਕੋਲੇ ਬਹੁਤ ਪ੍ਰੋਗਰਾਮ ਸੀ, ਲਗਾਤਾਰ ਪ੍ਰੋਗਰਾਮ ਸੀਗੇ। ਔਰ ਇਹਨਾਂ ਸਾਰਿਆਂ ਨੇ ਇਕੱਤਰਿਤ ਹੋ ਕੇ ਇੱਕ ਮੀਟਿੰਗ ਕੀਤੀ। ਕਹਿੰਦੇ ਆਪਾਂ ਇਸ ਤਰ੍ਹਾਂ ਕਰੀਏ ਕਿ ਸਾਰੇ ਉਹਦੇ ਜਿੰਨੇ ਵੀ ਪ੍ਰੋਗਰਾਮ ਹੈ, ਉਹਦੇ ਵਿੱਚੋਂ ਇੱਕ ਇੱਕ ਅਸੀਂ ਕਰੀਏ ਔਰ ਉਸ ਪ੍ਰੋਗਰਾਮ ਦੀ ਸਾਰੀ ਜੋ ਕਮਾਈ ਹੈ, ਜੋ ਉਸ ਨੂੰ ਮਿਲਣੀ ਸੀ, ਉਸ ਦੇ ਪਰਿਵਾਰ ਨੂੰ ਦਿੱਤੀ ਜਾਵੇ। ਤੇ ਇਹਦਾ ਮਤਲਬ ਹੈ, ਅੰਗਰੇਜ਼ੀ ਦੀ ਉਹ ਜੋ ਲਫ਼ਜ਼ ਸਹੀ ਲਿਖੇ ਸੀ, "Show must go on." Rajveer ਦੀ ਇਸ ਆਖਰੀ ਸਫ਼ਰ ਨੂੰ ਬਹੁਤ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਉਹ ਕਿਸੇ ਨਾ ਕਿਸੇ ਰੂਪ ਵਿੱਚ ਫੇਰ ਆਵੇ, ਫੇਰ ਸਟੇਜ ਤੇ ਬੋਲੇ। ਜੁਗ ਜੁਗ ਜੀਣ ਸਰੋਤੇ ਮਾਂ ਬੋਲੀ ਪੰਜਾਬੀ ਦੇ, ਜਿਨ੍ਹਾਂ ਕਰਕੇ ਰੌਣਕ ਮੇਲੇ ਲੱਗਦੇ ਰਹਿਣੇ। ਕਿੱਦਾਂ ਸਿਫਤ ਕਰਾਂ ਮੈਂ ਸ਼ਾਇਰਾਂ ਤੇ ਫਨਕਾਰਾਂ ਦੀ, ਮਹਿਫਿਲ ਵਿੱਚ ਸਟੇਜਾਂ ਉੱਤੇ ਗੱਜਦੇ ਰਹਿਣੇ। ਦਾਤਾ ਮਿਹਰ ਕਰੇ, ਦਾਤਾ ਭਲੀ ਕਰੇ। ਬਾਗ ਤੇਰੇ ਦੀ ਰਾਖੀ ਕਰ ਕਰ, ਇਹ ਮਾਂ ਦੇ ਸ਼ਬਦ ਨੇ, ਮੇਰੇ ਮੁਖੋਂ ਨਿਕਲ ਰਹੇ, ਪਰ ਜਿਸ ਸ਼ਾਇਰ ਦੇ ਲਿਖੇ ਨੇ ਉਹ ਮੀਆਂ ਮੁਹੰਮਦ ਬਖਸ਼ ਸਾਹਿਬ ਨੇ। ਬਾਗ ਤੇਰੇ ਦੀ ਰਾਖੀ ਕਰ ਕਰ ਸਾਰੀ ਉਮਰ ਗੁਜ਼ਾਰੀ, ਫਲ ਪੱਕਣ ਤੇ ਜਦ ਨੂੰ ਆਇਆ, ਲੈ ਗਏ ਹੋਰ ਵਪਾਰੀ। ਪੰਛੀ ਉੱਡ ਗਏ ਨੇ, ਉੱਡ ਗਏ ਮਾਰ ਉਡਾਰੀ, ਪੰਛੀ ਉੱਡ ਗਏ ਨੇ। ਸਾਡੀ ਰਹਿ ਗਈ ਚੋਗ ਖਿਲਾਰੀ, ਪੰਛੀ ਉੱਡ ਗਏ ਨੇ। ਰੰਗ ਬਰੰਗੀਆਂ ਯਾਦਾਂ ਛੱਡ ਕੇ, ਵਿਲਕਦੀਆਂ ਫਰਿਆਦਾਂ ਛੱਡ ਕੇ, ਪੰਜੇ ਵਕਤ ਨਮਾਜ਼ਾਂ ਛੱਡ ਕੇ, ਛੱਡ ਕੇ ਦੁਨੀਆਦਾਰੀ, ਪੰਛੀ ਉੱਡ ਗਏ ਨੇ। ਰੱਬ ਨੇ ਵਕਤ ਮੁਕੱਰਰ ਕੀਤਾ, ਕਿੰਨਾ ਖਾਧਾ, ਕਿੰਨਾ ਪੀਤਾ, ਮਿਣ ਕੇ ਸਾਰੀ ਉਮਰ ਦਾ ਫੀਤਾ, ਆਓ ਜਾਂਦੇ ਪਟਵਾਰੀ, ਪੰਛੀ ਉੱਡ ਗਏ ਨੇ। ਕਿਸੇ ਦਾ ਯਾਰ ਨਾ ਵਿਛੜੇ, ਕਿਸੇ ਦਾ ਪਿਆਰ ਨਾ ਵਿਛੜੇ, ਰੱਬਾ ਕਦੇ ਵੀ ਨਾ ਪੈਣ ਵਿਛੋੜੇ, ਸੁਣ ਲੈ ਦੁਆਵਾਂ ਮੇਰੀਆਂ। ਕੋਈ ਜਾਂਦੇ ਹੋਏ ਸੱਜਣਾਂ ਨੂੰ ਮੋੜੇ, ਸੁਣ ਲੈ ਦੁਆਵਾਂ ਮੇਰੀਆਂ। ਜਦੋਂ ਬੁਲਾਇਆ ਤੇ ਉਹ, ਮੈਂ ਕਿਹਾ, ਯਾਰ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਕਿ ਮੈਂ ਆਪਣੇ ਆਪ ਨੂੰ ਦੇਖ ਰਿਹਾ। ਉਹਦੀ ਤਸਵੀਰ ਦਿਖਾਈ ਗਈ, ਸੇਮ ਡਰੈਸ, ਸੇਮ ਪਹਿਰਾਵਾ ਉਸ ਮੂਰਤ ਦੇ ਵਿੱਚ ਹੈ। ਉਹਦੇ ਵਿੱਚ ਇਸ ਤਰ੍ਹਾਂ ਲੱਗਿਆ ਕਿ ਸਰੇ ਆਇਨਾ ਮੇਰਾ ਅਕਸ ਹੈ, सरे आईना मेरा अक्स है, पसे आईना कोई और है, मैं ख्याल हूं किसी और का, मुझे सोचता कोई और है।